ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ ਸੂਟ ਦੀ ਕਟਿੰਗ ਤੇ ਕਿਸੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀ ਕਿ ਸਾਨੂੰ ਕਮੀਜ਼ ਦੀ ਕਟਿੰਗ ਕਰਨੀ ਦੱਸੋ। ਜਦੋਂ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ ਤੇ ਆਪਣੇ ਜਿਹੜੇ ਆ ਮੋਢੇ ਵਾਲੀ ਸਾਈਡ ਤੇ ਕਾਫੀ ਕੱਪੜਾ ਇਕੱਠਾ ਹੋ ਜਾਂਦਾ ਏ ਤੇ ਉਹ ਆਪਣਾ ਸੂਟ ਵੇਅਰ ਕਰਨ ਤੋਂ ਬਾਅਦ, ਪਾਉਣ ਤੋਂ ਬਾਅਦ ਚੰਗਾ ਨਹੀਂ ਲੱਗਦਾ। ਤੁਹਾਨੂੰ ਦੱਸਾਂਗੇ ਕਿ ਆਪਣਾ ਕੱਪੜਾ ਇਕੱਠਾ ਕਿਉਂ ਹੁੰਦਾ ਵਾ। ਆਪਾਂ ਵੇਸਟ ਕੱਪੜੇ ਦੀ ਕਟਿੰਗ ਕਰ ਦਿੰਦੇ ਹਾਂ, ਇਸ ਕਰਕੇ ਆਪਣਾ ਕੱਪੜਾ ਇਕੱਠਾ ਹੁੰਦਾ ਏ। ਜਿਸ ਤਰ੍ਹਾਂ ਆਪਣੀ ਛਾਤੀ ਹੈਗੀ ਹੈ ਇੱਕੀ ਇੰਚ ਤੇ ਆਪਾਂ ਜਿਹੜਾ ਤੀਰਾ ਲੈਣਾ ਇਹਦਾ ਸੱਤ ਇੰਚ ਤੀਰਾ ਲੈਣਾ, ਆਪਾਂ ਤੀਰਾ ਇਸ ਤੋਂ ਵੱਧ ਨਹੀਂ ਲੈਣਾ। ਤੇ ਇਹਦਾ ਜਿਹੜਾ ਆਪਾਂ ਮੋਢਾ ਰੱਖਿਆ ਹੋਇਆ ਆਪਾਂ ਸੱਤ ਸਾਢੇ ਸੱਤ ਇੰਚ ਰੱਖਿਆ ਹੋਇਆ ਵਾ ਤੇ ਇੱਥੋਂ ਆਪਾਂ ਸੱਤ ਇੰਚ ਤੀਰਾ ਆਪਾਂ ਸੱਤ ਇੰਚ ਰੱਖਿਆ, ਦੂਰਾ ਫੋਲਡਿੰਗ ਕੀਤਾ ਹੋਇਆ ਆਪਾਂ ਤੇ ਸੱਤ ਇੰਚ ਆਪਾਂ ਤੀਰਾ ਰੱਖਿਆ ਹੋਇਆ ਤੇ ਮੋਢਾ ਆਪਾਂ ਸਾਢੇ ਸੱਤ ਇੰਚ ਰੱਖਿਆ ਹੋਇਆ ਵਾ। ਤੇ ਹੁਣ ਆਪਾਂ ਛਾਤੀ ਦੇ ਨਿਸ਼ਾਨ ਵੀ ਲਗਾ ਲਿਆ ਹੋਇਆ। ਛਾਤੀ ਆਪਣੀ ਹੈਗੀ ਸੀ ਇੱਕੀ ਇੰਚ, ਇੱਕੀ ਦਾ ਆਪਾਂ ਹਾਫ ਕਰ ਲਿਆ ਸੀ ਤੇ ਆਪਾਂ ਹਾਫ ਕਰਕੇ ਸਾਢੇ ਦਸ ਤੇ ਆਪਾਂ ਨਿਸ਼ਾਨ ਲਗਾ ਲਿਆ ਹੋਇਆ ਸੀ। ਜਿਹੜੀ ਆਪਾਂ ਕਾਰਡ ਪਾਉਣੀ ਆ ਤੇ ਜਿਹੜੀ ਆਪਾਂ ਬੈਕ ਦੀ ਕਾਰਡ ਪਾਉਣੀ ਆ ਉਹ ਆਪਾਂ ਪਾਉਣੀ ਆ ਦੋ ਇੰਚ ਦੀ ਤੇ ਦੋ ਇੰਚ ਦੇ ਆਪਾਂ ਨਿਸ਼ਾਨ ਲਗਾ ਲਿਆ ਹੋਇਆ ਸੀ। ਛਾਤੀ ਵਾਲੇ ਨਿਸ਼ਾਨ ਦੇ ਨਾਲ ਹੀ ਆਪਾਂ ਇਹ ਨਿਸ਼ਾਨ ਨੂੰ ਮਿਲਾ ਦੇਣਾ ਆਪਸ ਦੇ ਨਾਲ। ਤੇ ਜਿਹੜੀ ਫਰੰਟ ਦੀ ਕਾਰਡ ਪਾਉਣੀ ਆ ਉਹ ਆਪਾਂ ਡੇਢ ਇੰਚ ਦੀ ਪਾਉਣੀ ਆ, ਆਪਾਂ ਘੱਟ ਨਹੀਂ ਪਾਉਣੀ, ਡੇਢ ਇੰਚ ਦੀ ਪਾਉਣੀ ਆ। ਡੇਢ ਇੰਚ ਦੇ ਵਿੱਚ ਆਪਣੀ ਸਿਲਾਈ ਦੇ ਵਿੱਚ ਵੀ ਜਾਣਾ, ਇਸ ਕਰਕੇ ਆਪਾਂ ਡੇਢ ਇੰਚ ਦੀ ਪਾਉਣੀ ਆ। ਤੇ ਆਪਾਂ ਜਿਹੜੀ ਆਪਾਂ ਜਿਹੜੀ ਕਾਰਡ ਪਾਏ ਸੀ ਉਹ ਕਾਰਡ ਨੂੰ ਆਪਾਂ ਜਿਹੜਾ ਸੀ ਆਪਾਂ ਛਾਤੀ ਦੇ ਨਿਸ਼ਾਨ ਨਾਲ ਮਿਲਾ ਦੇਣਾ ਹੈ। ਤੇ ਆਪਣਾ ਕੱਪੜਾ ਇਸ ਕਰਕੇ ਇਕੱਠਾ ਹੁੰਦਾ, ਜਿਸ ਤਰ੍ਹਾਂ ਮੈਂ ਦੋ ਇੰਚ ਰੱਖਿਆ ਹੋਇਆ ਵਾ, ਤੁਸੀਂ ਇਸ ਤੋਂ ਵੱਧ ਕੱਪੜਾ ਕਟਿੰਗ ਕਰ ਦਿੰਦੇ ਹੋ ਤੇ ਉਹ ਆਪਣਾ ਕੱਪੜਾ ਵੇਸਟ ਹੁੰਦਾ ਹੈ। ਤੇ ਉਸ ਤੋਂ ਬਾਅਦ ਆਪਾਂ ਜੋ ਸੀਨ ਲਗਾਉਂਦੇ, ਮੋਢੇ ਵਾਲੀ ਸਿਲਾਈ ਲਗਾਉਂਦੇ ਹਾਂ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਵੇਸਟ ਕੱਪੜਾ ਹੁੰਦਾ ਉਹ ਆਪਣਾ ਅੰਦਰਲੀ ਸਾਈਡ ਆ ਜਾਂਦਾ ਹੈ ਤੇ ਉਹਦੇ ਨਾਲ ਆਪਣੇ ਕੱਪੜੇ ਦੇ ਵਿੱਚ ਜਿਹੜੀ ਝੋਲ ਪੈਣ ਲੱਗ ਪੈਂਦੀ, ਕਿਉਂਕਿ ਆਪਾਂ ਕੱਪੜਾ ਵੇਸਟ ਕਟਿੰਗ ਕਰ ਦਿੰਦੇ ਹਾਂ, ਆਪਾਂ ਓਵਰ ਕੱਪੜੇ ਦੀ ਕਟਿੰਗ ਕਰ ਦਿੰਦੇ ਹਾਂ। ਇਹਦਾ ਕਾਰਨ ਬਸ ਇਹੀ ਹੁੰਦਾ ਹੈ ਕਿ ਆਪਾਂ ਜਿਹੜਾ ਵੱਧ ਕੱਪੜੇ ਦੀ ਕਾਟ ਆਪਾਂ ਵੱਧ ਪਾ ਦਿੰਦੇ ਹਾਂ। ਜਿਸ ਤਰ੍ਹਾਂ ਆਪਾਂ ਕਾਟ ਨਾਰਮਲ ਆਪਾਂ ਦੋ ਇੰਚ ਦੀ ਪਾਈ ਆ ਤੇ ਜੇ ਆਪਾਂ ਤਿੰਨ ਦੀ ਕਰ ਦਾਂਗੇ, ਤਿੰਨ ਦੇ ਵਿੱਚ ਆਪਣਾ ਕੱਪੜਾ ਐਡ ਨਹੀਂ ਹੋਣਾ। ਉਹ ਆਪਣਾ ਕੱਪੜਾ ਸਿਲਾਈ ਦੇ ਬਾਅਦ, ਸਿਲਾਈ ਦੇ ਅੱਧਾ ਇੰਚ ਸਿਲਾਈ ਦੇ ਵਿੱਚ ਆਉਣ ਤੋਂ ਬਾਅਦ ਆਪਣਾ ਜਿਹੜਾ ਕੱਪੜਾ ਵਾ ਓਵਰ ਹੋ ਜਾਣਾ ਹੈ ਤੇ ਉਹ ਆਪਣਾ ਜਿਹੜੇ ਕੱਪੜੇ ਦੇ ਵਿੱਚ ਜਿਹੜੀ ਆ ਵਲ ਪੈਣ ਲੱਗ ਪੈਣੇ ਆ ਆਪਣੇ ਛਾਤੀ ਵਾਲੀ ਸਾਈਡ ਤੇ। ਤੇ ਇਸ ਕਰਕੇ ਆਪਾਂ ਜਿਹੜੀ ਇਹਦੀ ਕਾਰਡ ਨਾਰਮਲੀ ਪਾਉਣੀ, ਜ਼ਿਆਦਾ ਕਾਰਡ ਨਹੀਂ ਪਾਉਣੀ। ਤੇ ਇਸ ਤੋਂ ਬਾਅਦ ਆਪਾਂ ਹਾਫ ਇੰਚ ਦੀ ਆਪਾਂ ਕਟਿੰਗ ਕਰ ਦੇਣੀ ਦੀ ਸ਼ੋਲਡਰ ਨੂੰ ਆਪਾਂ ਹਾਫ ਇੰਚ ਡਾਊਨ ਕਰ ਦੇਣਾ ਹੁੰਦਾ, ਸੱਤ ਇੰਚ ਆਪਣਾ ਮੋਢਾ ਤਿਆਰ ਰਹੇਗਾ। ਤੇ ਆਪਾਂ ਸਾਢੇ ਸੱਤ ਦੀ ਨਿਸ਼ਾਨ ਲਗਾਇਆ ਸੀ ਬਾਕਸ ਦਾ ਤੇ ਆਪਾਂ ਅੱਧਾ ਇੰਚ ਉੱਪਰੋਂ ਆਪਾਂ ਡਾਊਨ ਕਰ ਦੇਣਾ ਸ਼ੋਲਡਰ। ਤੇ ਇਹਦਾ ਬਸ ਇਹੀ ਕਾਰਨ ਹੁੰਦਾ, ਇਹਦਾ ਹੋਰ ਕੋਈ ਕਾਰਨ ਨਹੀਂ ਹੁੰਦਾ। ਤੇ ਆਪਾਂ ਇਸ ਤੋਂ ਬਾਅਦ ਇਹਦੀ ਕਟਿੰਗ ਕਰ ਲਈ ਹੋਈ ਸੀ, ਫਰੰਟ ਪੱਲੇ ਦੀ ਆਪਾਂ ਕਟਿੰਗ ਕਰ ਲਈ ਹੋਈ ਸੀ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਨੀ ਆ। ਇਹਦੇ ਵਿੱਚੋਂ ਆਪਾਂ ਫਰੰਟ ਪੱਲੇ ਨੂੰ ਆਪਾਂ ਉੱਪਰਲੀ ਸਾਈਡ ਰੱਖ ਲੈਣਾ, ਬੈਕ ਪੱਲੇ ਨੂੰ ਵਿੱਚੋਂ ਆਪਾਂ ਕੱਢ ਦੇਣਾ ਤੇ ਫਿਰ ਆਪਾਂ ਇਹਦੀ ਕਟਿੰਗ ਕਰਨੀ ਆ। ਜਿਹੜੀ ਆਪਾਂ ਕਾਰਡ ਪਾਈ ਹੋਈ ਆ ਫਰੰਟ ਦੀ, ਉਹ ਆਪਾਂ ਪਾਈ ਹੋਈ ਆ ਡੇਢ ਇੰਚ ਦੀ ਤੇ ਹੁਣ ਆਪਾਂ ਇਹਦੇ ਉੱਪਰ ਉੱਪਰ ਹੀ ਕਟਿੰਗ ਕਰ ਦਾਂਗੇ। ਤੇ ਕਟਿੰਗ ਕਰਨ ਤੋਂ ਬਾਅਦ ਤੁਹਾਨੂੰ ਮੈਂ ਦਿਖਾਵਾਂਗੀ ਕਿ ਆਪਣੀ ਜਿਹੜੀ ਕਟਿੰਗ ਹੈ ਕਿਸ ਤਰੀਕੇ ਨਾਲ ਹੋਈ ਆ। ਇਸ ਤਰੀਕੇ ਨਾਲ ਆਪਾਂ ਕਟਿੰਗ ਜਿਹੜੀ ਕਰ ਲਈ ਹੋਈ ਸੀ। ਤੁਸੀਂ ਇਸ ਤਰੀਕੇ ਨਾਲ ਜਿਹੜੀ ਸ਼ੋਲਡਰ ਦੀ ਕਟਿੰਗ ਆ ਤੇ ਕਮੀਜ਼ ਦੀ ਕਟਿੰਗ ਕਰ ਸਕਦੇ ਹੋ। ਇਹਦੇ ਨਾਲ ਆਪਣਾ ਜਿਹੜਾ ਬਾਜ਼ੂ ਦੇ ਵਿੱਚ ਜਾਂ ਆਪਣੇ ਕਮੀਜ਼ ਦੇ ਵਿੱਚ ਝੋਲ ਨਹੀਂ ਆਉਂਦਾ। ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ।
ਬਸ ਇਹਦਾ ਇਹੀ ਕਾਰਨ ਹੁੰਦਾ ਕਿ ਆਪਾਂ ਵੇਸਟ ਕੱਪੜੇ ਦੀ ਕਟਿੰਗ ਕਰ ਦਿੰਨੇ ਆ। ਤੇ ਬਸ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਨੀ, ਤੁਹਾਡੀ ਜਿਹੜੀ ਪ੍ਰੋਬਲਮਸ ਸਾਰੀਆਂ ਕਲੀਅਰ ਹੋ ਜਾਣਗੀਆਂ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।